ਦੋਸਤੋ, ਅੱਜ ਹੜ੍ਹਾਂ ਕਰਕੇ ਪੰਜਾਬ ਦੇ ਉੱਪਰ ਬਹੁਤ ਵੱਡੀ ਭੀੜ ਪਈ ਹੈ ਤੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਪੰਜਾਬੀ ਬਹੁਤ ਵੱਡੀ ਮੁਸ਼ਕਲ ਵਿੱਚੋਂ ਗੁਜ਼ਰ ਰਹੇ ਹਨ। ਜਿੱਥੇ ਹੜ੍ਹਾਂ ਨੇ ਹਜ਼ਾਰਾਂ ਪਿੰਡ ਡੋਬ ਦਿੱਤੇ ਹਨ, ਲੋਕ ਘਰੋਂ ਬੇਘਰ ਕਰ ਦਿੱਤੇ ਹਨ, ਉੱਥੇ ਫਸਲਾਂ, ਖੇਤ ਸਭ ਕੁਝ ਬਰਬਾਦ ਹੋ ਚੁੱਕਿਆ ਹੈ। ਤੇ ਦੋਸਤੋ, ਇਹ ਸਮਾਂ ਹੈ ਕਿ ਅਸੀਂ ਆਪਣੇ ਉਹਨਾਂ ਭੈਣਾਂ, ਵੀਰਾਂ, ਬਜ਼ੁਰਗਾਂ ਦੇ ਹੱਕ ਦੇ ਵਿੱਚ ਖੜੀਏ, ਉਹਨਾਂ ਦੀ ਤਿਲ ਫੁੱਲ ਸਹਾਇਤਾ ਕਰੀਏ। ਸੋ ਦੋਸਤੋ, ਇਸ ਫਰਜ਼ ਨੂੰ ਆਪਣਾ ਕਰਮ ਧਰਮ ਸਮਝਦੇ ਹੋਏ ਸਾਡੇ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਨਗਰ ਦੇ ਸਮੁੱਚੇ ਨਿਵਾਸੀਆਂ ਨੇ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਵਾਰਡ ਵਾਈਜ਼ ਸਹਾਇਤਾ ਇਕੱਤਰ ਕੀਤੀ ਜਾਵੇ ਤੇ ਜਿਹਦੇ ਵਿੱਚ ਕੋਈ ਵੀ ਰਾਜਨੀਤਿਕ ਪਾਰਟੀ, ਧਰਮ, ਫਿਰਕੇ ਦਾ ਭੇਦਭਾਵ ਨਾ ਰੱਖਿਆ ਜਾਵੇ। ਸੋ ਸਿਆਣੇ ਜ਼ਿੰਮੇਵਾਰ ਸੱਜਣਾ ਨੇ ਅੱਗੇ ਹੋ ਕੇ ਇਸ ਮੁਹਿੰਮ ਨੂੰ ਚਲਾਇਆ ਤੇ ਇਸੇ ਮੁਹਿੰਮ ਤਹਿਤ ਦੋਸਤੋ, ਸਾਡੇ ਮਾਡਲ ਟਾਊਨ ਤਲਵੰਡੀ ਸਾਬੋ ਤੇ ਸ਼ਹੀਦ ਭਗਤ ਸਿੰਘ ਨਗਰ ਤੇ ਜੋ ਹੈ ਸਾਡਾ ਨੱਤ ਰੋਡ, ਉਧਰ ਜੋ ਸਾਡੇ ਮੰਗੀ ਗਿੱਲ ਵਾਲਾ ਤੇ ਸੂਏ ਤੋਂ ਪਾਰ ਵਾਲਾ ਏਰੀਆ ਹੈ, ਤਾਂ ਇਹਨਾਂ ਦੋਨਾਂ ਵਾਰਡਾਂ ਦੇ ਵਾਸੀਆਂ ਨੇ ਐਮਸੀ ਸਾਹਿਬਾਨ ਨਾਲ ਤੇ ਇਲਾਕੇ ਦੀ ਸਮੁੱਚੀ ਸੰਗਤ ਦੇ ਨਾਲ ਅ, ਜੋ ਘਰ ਘਰ ਗੇੜਾ ਲਾਇਆ ਤੇ ਇਹਦੇ ਵਿੱਚ ਲੋਕਾਂ ਨੇ ਜਿੱਥੇ ਦਿਲ ਖੋਲ੍ਹ ਕੇ ਅ, ਦਾਨ ਉਹਨਾਂ ਲੋਕਾਂ ਲਈ ਦਿੱਤਾ, ਕਣਕ ਜਾਂ ਹੋਰ ਸਹਾਇਤਾ ਦਿੱਤੀ, ਤਾਂ ਇਹਦੇ ਨਾਲ ਆਪਣਾ ਹਰ ਬੰਦਾ ਸੇਵਾ ਕਰਕੇ ਆਪਣੇ ਆਪ ਨੂੰ ਸਕੂਨ ਸਮਝ ਰਿਹਾ ਹੈ। ਬਾਕੀ ਦੋਸਤੋ, ਪੰਜਾਬੀ ਕੌਮ ਦੀ ਖਾਸੀਅਤ ਹੈ ਕਿ ਮੁਸੀਬਤ ਸਮੇਂ ਅਸੀਂ ਇੱਕ ਪਰਿਵਾਰ ਬਣ ਜਾਂਦੇ ਹਾਂ। ਹੜ੍ਹ ਦਾ ਪਾਣੀ ਭਾਵੇਂ ਘਰਾਂ ਨੂੰ, ਫਸਲਾਂ ਨੂੰ ਬਰਬਾਦ ਕਰ ਗਿਆ, ਪਰ ਸਾਡੀਆਂ ਰੂਹਾਂ ਦੇ ਵਿੱਚ, ਸਾਡੇ ਖੂਨ ਦੇ ਵਿੱਚ ਅੱਜ ਵੀ ਭਾਈਚਾਰਾ ਵਗਦਾ ਹੈ। ਅੱਜ ਜਿਹੜਾ ਅਸੀਂ ਯੋਗਦਾਨ ਕਰ ਰਹੇ ਹਾਂ, ਉਹ ਸਿਰਫ ਸਮਾਨ ਨਹੀਂ, ਇਹ ਸਾਡੀ ਸਾਂਝ, ਸਾਡੀ ਮਮਤਾ ਤੇ ਸਾਡਾ ਪਿਆਰ ਹੈ। ਤੇ ਅਸੀਂ ਤੁਹਾਨੂੰ ਵੀ ਸਾਰਿਆਂ ਨੂੰ ਇਸ ਗੱਲ ਲਈ ਬੇਨਤੀ ਕਰਦੇ ਹਾਂ ਕਿ ਆਓ ਆਪਣੀ ਸਮਰੱਥਾ ਅਨੁਸਾਰ ਇਸ ਮੁਹਿੰਮ ਵਿੱਚ ਹਿੱਸਾ ਪਾਈਏ, ਯੋਗਦਾਨ ਛੋਟਾ ਹੋਵੇ ਜਾਂ ਵੱਡਾ।